ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Sirhind ਵਿਖੇ ਇੱਕੋ ਰਾਤ ਚਾਰ ਦੁਕਾਨਾਂ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸਰਹਿੰਦ ਵਿਖੇ ਇੱਕੋ ਰਾਤ ਚਾਰ ਦੁਕਾਨਾਂ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਹ ਸਾਰੀ ਚੋਰੀ ਦੀ ਘਟਨਾ ਬੁੱਧਵਾਰ ਸਵੇਰੇ ਕਰੀਬ 3 ਵਜੇ ਤੋਂ ਲੈ ਕੇ 4 ਵਜੇ ਦੇ ਵਿਚਕਾਰ ਵਾਪਰੀਆਂ ਹਨ, ਜਿਸ ਵਿੱਚ ਸਰਹਿੰਦ ਸਾਨੀਪੁਰ ਰੋਡ ਵਿਖੇ ਸਥਿਤ ਬਾਜਵਾ ਡੇਅਰੀ ਅਤੇ ਬਾਜਵਾ ਡੇਅਰੀ ਤੋਂ ਕੁਝ ਹੀ ਦੂਰੀ ਤੇ ਸਥਿਤ ਇੱਕ ਇਨਵਰਟਰ ਦੀ ਦੁਕਾਨ ਅਤੇ ਸਰਹਿੰਦ ਮੰਡੀ ਫਲਾਈਓਵਰ ਦੇ ਨਜ਼ਦੀਕ ਕੈਮਿਸਟ ਦੀ ਦੁਕਾਨ ਤੇ ਆਸ-ਪਾਸ ਦੇ ਬਾਗ ਨਜ਼ਦੀਕ ਇੱਕ ਗਗਨ ਕਰਿਆਨਾ ਦੀ ਦੁਕਾਨ ਵਿੱਚ ਚੋਰੀ ਹੋਣ ਦੀ ਘਟਨਾ ਵਾਪਰੀ ਹੈ। ਉਕਤ ਦੁਕਾਨਾਂ ਵਿੱਚ ਚੋਰੀ ਦੀ ਨਕਦੀ ਅਤੇ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਗੱਲਬਾਤ ਕਰਦਿਆਂ ਹੋਇਆ ਸਰਹਿੰਦ ਬਾਜਵਾ ਡੇਅਰੀ ਦੇ ਮਾਲਕ ਮਨਜੀਤ ਸਿੰਘ ਅਤੇ ਇਨਵਰਟਰ ਦੀ ਦੁਕਾਨ ਵਾਲੇ ਹਰਜੀਤ ਸਿੰਘ ਨੇ ਦੱਸਿਆ ਹੈ ਕਿ ਇੱਕ ਕਾਰ ਵਿੱਚ ਤਿੰਨ ਚਾਰ ਵਿਅਕਤੀ ਆਏ ਸਨ, ਜਿਨ੍ਹਾਂ ਦੇ ਮੂੰਹ ਤੇ ਕੱਪੜਾ ਪਾਇਆ ਹੋਇਆ ਸੀ। ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵੜ ਗਏ ਅਤੇ ਨਕਦੀ ਅਤੇ ਦੁਕਾਨ ਵਿੱਚ ਸਮਾਨ ਚੋਰੀ ਕਰਕੇ ਚਲੇ ਗਏ। ਉਹਨਾਂ ਨੇ ਦੱਸਿਆ ਕਿ ਉਕਤ ਚੋਰਾਂ ਦੀ CCTV ਕੈਮਰੇ ਵਿੱਚ ਫੋਟੋ ਕੈਦ ਹੋ ਗਈ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ ਤੇ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਜੀਤ ਸਿੰਘ ਮੇਰਾ ਨਾਮ ਹੈ ਜੀ, ਮੈਂ ਡੈਰੀ ਚਲਾਉਂਦਾ। ਅੱਜ ਸਵੇਰੇ 3:30 ਵਜੇ ਚੋਰੀ ਹੋ ਗਈ ਹੈ। ਪੈਸੇ, ਕੰਡਾ ਸਭ ਕੁਝ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਚੌਕੀਦਾਰ ਨੇ ਦੱਸਿਆ ਜੀ।
ਅੱਛਾ ਜੀ।
ਹਾਂ।
ਕੀ ਕੁਛ ਸੀਗਾ ਜਿਹੜਾ?
ਪੈਸੇ ਹਾਂ, ਕੰਡਾ ਸੀ।
ਤੇ ਕਿੰਨੇ ਕੁ ਬੰਦੇ ਸੀ ਜਿਹੜੇ ਕਿਹਦੇ ਪਰ ਆਏ ਸੀ?
ਵਰਨਾ ਗੱਡੀ ਤੇ ਕਹਿੰਦੇ ਆਏ ਸੀ।
ਕਿੰਨੇ ਬੰਦੇ?
ਤਿੰਨ ਬੰਦੇ ਹਾਂ।
ਅੱਛਾ ਜੀ। ਕਿੱਧਰੋਂ ਆਏ ਸੀ ਤੇ ਕਿੱਧਰ ਗਏ ਸੀ?
ਇਹ ਸਾਨੀਪੁਰ ਵੱਲੋਂ ਆਏ ਨੇ, ਇੱਧਰ ਨੂੰ ਗਏ ਨੇ ਡੀਟੀ ਰੋਡ।
ਤੇ ਇਹਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂ ਜੀ ਹਾਂ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਸਰ, ਕੀ ਗੱਲ ਹੋਈ ਹੈ?
ਆਪਣਾ ਬੈਟਰੀ ਇਨਵਰਟਰ ਦਾ ਕੰਮ ਹੈ ਜੀ। ਰਾਤ ਨੂੰ ਤਕਰੀਬਨ 2:56 57 ਮਿੰਟ ਤੇ ਆਪਣੀ ਦੁਕਾਨ ਦਾ ਸ਼ਟਰ ਤੋੜਿਆ ਗਿਆ ਜੀ। ਉਹਦੇ ਵਿੱਚ ਪੰਜ ਬੈਟਰੀ ਤੇ ਚਾਰ ਇਨਵਰਟਰ, ਕੁਛ ਗੱਲੇ 'ਚ ਕੈਸ਼ ਪਿਆ ਸੀਗਾ, ਉਹ ਲੁੱਟ ਕੇ ਲੈ ਗਏ। ਵਰਨਾ ਗੱਡੀ ਸੀਗੀ ਚਿੱਟੇ ਕਲਰ ਦੀ, PB 48 number ਦੱਸਿਆ ਜਾ ਰਿਹਾ, ਤੇ ਉਹਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਬੰਦੇ ਸੀਗੇ ਜਿਹੜੇ ਰਾਤ ਨੂੰ ਮੌਕੇ ਤੇ ਆਪਣੀ ਦੁਕਾਨ ਦਾ ਸ਼ਟਰ ਤੋੜ ਕੇ ਚਲੇ ਗਏ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਹਾਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ, ਉਹ ਆ ਕੇ ਮੌਕੇ ਤੇ ਆਪਣਾ ਐਸਟੀਮੇਟ ਲੈ ਕੇ ਚਲੇ ਗਏ ਜੀ। ਬਾਕੀ ਹੁਣ ਦੁਬਾਰਾ ਜਾ ਕੇ ਆਉਣਾ ਜੀ ਉਹਨਾਂ ਨੇ। ਆਪਣੇ ਚਾਰ ਬੈਟਰੀ, ਸੌਰੀ, ਪੰਜ ਬੈਟਰੀ ਜੀ ਤੇ ਚਾਰ ਇਨਵਰਟਰ ਚੋਰੀ ਕਰ ਗਏ। ਕੁਝ ਗੱਲੇ 'ਚ ਕੈਸ਼ ਪਿਆ ਸੀਗਾ ਆਪਣੇ, ਉਹ ਲੈ ਗਏ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Sirhind ਵਿਖੇ ਇੱਕੋ ਰਾਤ ਚਾਰ ਦੁਕਾਨਾਂ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸਰਹਿੰਦ ਵਿਖੇ ਇੱਕੋ ਰਾਤ ਚਾਰ ਦੁਕਾਨਾਂ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਹ ਸਾਰੀ ਚੋਰੀ ਦੀ ਘਟਨਾ ਬੁੱਧਵਾਰ ਸਵੇਰੇ ਕਰੀਬ 3 ਵਜੇ ਤੋਂ ਲੈ ਕੇ 4 ਵਜੇ ਦੇ ਵਿਚਕਾਰ ਵਾਪਰੀਆਂ ਹਨ, ਜਿਸ ਵਿੱਚ ਸਰਹਿੰਦ ਸਾਨੀਪੁਰ ਰੋਡ ਵਿਖੇ ਸਥਿਤ ਬਾਜਵਾ ਡੇਅਰੀ ਅਤੇ ਬਾਜਵਾ ਡੇਅਰੀ ਤੋਂ ਕੁਝ ਹੀ ਦੂਰੀ ਤੇ ਸਥਿਤ ਇੱਕ ਇਨਵਰਟਰ ਦੀ ਦੁਕਾਨ ਅਤੇ ਸਰਹਿੰਦ ਮੰਡੀ ਫਲਾਈਓਵਰ ਦੇ ਨਜ਼ਦੀਕ ਕੈਮਿਸਟ ਦੀ ਦੁਕਾਨ ਤੇ ਆਸ-ਪਾਸ ਦੇ ਬਾਗ ਨਜ਼ਦੀਕ ਇੱਕ ਗਗਨ ਕਰਿਆਨਾ ਦੁਕਾਨ ਵਿੱਚ ਚੋਰੀ ਹੋਣ ਦੀ ਘਟਨਾ ਵਾਪਰੀ ਹੈ। ਉਕਤ ਦੁਕਾਨਾਂ ਵਿੱਚ ਚੋਰੀ ਦੀ ਨਕਦੀ ਅਤੇ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਗੱਲਬਾਤ ਕਰਦਿਆਂ ਹੋਇਆ ਸਰਹਿੰਦ ਬਾਜਵਾ ਡੇਅਰੀ ਦੇ ਮਾਲਕ ਮਨਜੀਤ ਸਿੰਘ ਅਤੇ ਇਨਵਰਟਰ ਦੀ ਦੁਕਾਨ ਵਾਲੇ ਹਰਜੀਤ ਸਿੰਘ ਨੇ ਦੱਸਿਆ ਹੈ ਕਿ ਇੱਕ ਕਾਰ ਵਿੱਚ ਤਿੰਨ ਚਾਰ ਵਿਅਕਤੀ ਆਏ ਸਨ, ਜਿਨ੍ਹਾਂ ਦੇ ਮੂੰਹ ਤੇ ਕੱਪੜਾ ਪਾਇਆ ਹੋਇਆ ਸੀ। ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵੜ ਗਏ ਅਤੇ ਨਕਦੀ ਅਤੇ ਦੁਕਾਨ ਵਿੱਚ ਸਮਾਨ ਚੋਰੀ ਕਰਕੇ ਚਲੇ ਗਏ। ਉਹਨਾਂ ਨੇ ਦੱਸਿਆ ਕਿ ਉਕਤ ਚੋਰਾਂ ਦੀ CCTV ਕੈਮਰੇ ਵਿੱਚ ਫੋਟੋ ਕੈਦ ਹੋ ਗਈ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ ਤੇ ਜਲਦ ਹੀ ਚੋਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ।
ਸਿੰਘ ਮੇਰਾ ਨਾਮ ਹੈ ਜੀ, ਮੈਂ ਡੈਰੀ ਚਲਾਉਂਦਾ। ਅੱਜ ਸਵੇਰੇ 3:30 ਵਜੇ ਚੋਰੀ ਹੋ ਗਈ ਹੈ। ਪੈਸੇ, ਕੰਡਾ ਸਭ ਕੁਝ ਲੈ ਕੇ ਚੁੱਕੇ।
ਕਿਹਨੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਚੌਕੀਦਾਰ ਨੇ ਦੱਸਿਆ ਜੀ।
ਅੱਛਾ ਜੀ।
ਹਾਂ।
ਕੀ ਕੁਛ ਸੀਗਾ ਜਿਹੜਾ?
ਪੈਸੇ ਹਾਂ, ਕੰਡਾ ਸੀ।
ਤੇ ਕਿੰਨੇ ਕੁ ਬੰਦੇ ਸੀ ਜਿਹੜੇ ਕਿਹਦੇ ਪਰ ਆਏ ਸੀਗੇ?
ਵਰਨਾ ਗੱਡੀ ਤੇ ਕਹਿੰਦਾ ਆਏ ਸੀ। ਤਿੰਨ ਬੰਦੇ ਹਾਂ।
ਕਿੰਨੇ ਬੰਦੇ ਸੀ? ਅੱਛਾ ਜੀ।
ਹਾਂ।
ਕਿੱਧਰੋਂ ਆਏ ਸੀ ਤੇ ਕਿੱਧਰ ਗਏ ਸੀ?
ਇਹ ਸਾਨੀਪੁਰ ਵੱਲੋਂ ਆਏ ਨੇ, ਇੱਧਰ ਨੂੰ ਗਏ ਨੇ ਡੀਟੀ ਰੋਡ।
ਤੇ ਇਹਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂ ਜੀ ਹਾਂ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕੀ ਕੰਮ ਕਰਦੇ ਸਰ, ਕੀ ਗੱਲ ਹੋਈ ਆ?
ਆਪਣਾ ਬੈਟਰੀ ਇਨਵਰਟਰ ਦਾ ਕੰਮ ਹੈ ਜੀ। ਰਾਤ ਨੂੰ ਤਕਰੀਬਨ 2:56 57 ਮਿੰਟ ਤੇ ਆਪਣੀ ਦੁਕਾਨ ਦਾ ਸ਼ਟਰ ਤੋੜਿਆ ਗਿਆ ਜੀ। ਉਹਦੇ ਵਿੱਚ ਪੰਜ ਬੈਟਰੀ ਤੇ ਚਾਰ ਇਨਵਰਟਰ, ਕੁਛ ਗੱਲੇ 'ਚ ਕੈਸ਼ ਪਿਆ ਸੀਗਾ, ਉਹ ਲੁੱਟ ਕੇ ਲੈ ਗਏ। ਵਰਨਾ ਗੱਡੀ ਸੀਗੀ ਚਿੱਟੇ ਕਲਰ ਦੀ, PB 48 number ਦੱਸਿਆ ਜਾ ਰਿਹਾ, ਤੇ ਉਹਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਬੰਦੇ ਸੀਗੇ ਜਿਹੜੇ ਰਾਤ ਨੂੰ ਮੌਕੇ ਤੇ ਆਪਣੀ ਦੁਕਾਨ ਦਾ ਸ਼ਟਰ ਤੋੜ ਕੇ ਚਲੇ ਗਏ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਹਾਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ, ਉਹ ਆ ਕੇ ਮੌਕੇ ਤੇ ਆਪਣਾ ਐਸਟੀਮੇਟ ਲੈ ਕੇ ਚਲੇ ਗਏ ਜੀ। ਬਾਕੀ ਹੁਣ ਦੁਬਾਰਾ ਜਾ ਕੇ ਆਉਣਾ ਜੀ ਉਹਨਾਂ ਆਪਣੇ ਚਾਰ ਬੈਟਰੀ, ਸੌਰੀ, ਪੰਜ ਬੈਟਰੀ ਜੀ ਤੇ ਚਾਰ ਇਨਵਰਟਰ ਚੋਰੀ ਕਰ ਗਏ। ਕੁਝ ਗੱਲੇ 'ਚ ਕੈਸ਼ ਪਿਆ ਸੀਗਾ ਆਪਣੇ, ਉਹ ਲੈ ਗਏ ਜੀ।